ਕਿਸਾਨ ਆਗੂ sarwansinghpandher ਨੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ khanauriborder ਪਹੁੰਚਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਕਿਸਾਨ ਆਗੂ jagjitsinghdalewal ਜੀ ਦੇ ਮਰਨ ਵਰਤ ਨੂੰ ਪੱਚੀ ਦਿਨ ਹੋ ਗਏ ਹਨ, ਉਹਨਾਂ ਦੀ ਹਾਲਤ ਵੀ ਗੰਭੀਰ ਹੈ। ਅਜਿਹੇ ਵਿੱਚ ਮੋਰਚੇ ਦੇ ਨੇੜੇ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਵਧਾਈ ਜਾ ਰਹੀ ਹੈ ਤੇ ਸਾਨੂੰ ਸ਼ੱਕ ਹੈ ਕਿ ਸਰਕਾਰ ਮੋਰਚੇ ਨੂੰ ਫੇਲ ਕਰਨ ਲਈ ਤਿਆਰੀ ਕਰ ਰਹੀ ਹੈ। ਉਹਨਾਂ ਕਿਹਾ ਕਿ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦੋਵਾਂ ਫੋਰਮਾਂ ਵੱਲੋਂ ਦਿੱਤਾ ਗਿਆ ਹੈ ਤੇ ਸਾਡੀ ਸਭ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਨੂੰ ਕਾਮਯਾਬ ਬਣਾਈਏ, ਕਿਉਂਕਿ ਜਿਨ੍ਹਾਂ ਮੰਗਾਂ ਤੇ ਸੰਘਰਸ਼ ਹੋ ਰਿਹਾ ਹੈ ਉਹ ਮੰਗਾਂ ਪੂਰੇ ਪੰਜਾਬ ਲਈ ਜ਼ਰੂਰੀ ਹਨ। ਇਹ ਸਮਾਂ ਹੈ ਇਕਜੁੱਟ ਹੋ ਕੇ ਸੰਘਰਸ਼ ਕਰਨ ਦਾ, ਤਾਂ ਜੋ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਮਜਬੂਰ ਹੋ ਜਾਵੇ।
ਲਗਭਗ ਤਿੰਨ ਸੌ ਬਾਰਾਂ ਦਿਨ ਹੋ ਗਏ ਸਾਡੇ ਮੋਰਚੇ ਨੂੰ ਚੱਲਦਿਆਂ। ਸਰਦਾਰ jagjitsinghdalewal ਜੀ ਦਾ ਮਰਨ ਵਰਤ ਅੱਜ ਪੰਜਵੇਂ ਦਿਨ ਵਿੱਚ ਦਾਖਲ ਹੋ ਚੁੱਕਾ। ਕੱਲ ਜਦੋਂ ਇਸ਼ਨਾਨ ਕਰਨਾ ਚਾਹੁੰਦੇ ਸੀ, ਉਦੋਂ ਦਸ ਮਿੰਟ ਲਈ ਲਗਭਗ ਬੇਹੋਸ਼ ਰਹੇ। ਉਦੋਂ ਬਾਅਦ ਉਹਨਾਂ ਨੂੰ ਹੋਸ਼ ਆਈ। ਉਹਨਾਂ ਨੇ ਜਿਹੜਾ ਵਾ ਉਹ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਣਾ ਚਾਹਿਆ, ਪਰ ਤੁਹਾਨੂੰ ਪਤਾ ਸਰਕਾਰਾਂ ਉਹ ਆਡੀਓ ਉਹਨਾਂ ਦੀ ਉੱਥੇ ਨਹੀਂ ਜਾਣ ਦਿੱਤੀ ਗਈ। ਪੱਖ ਇਹੀ ਰੱਖਣਾ ਚਾਹੁੰਦੇ ਸੀ ਵੀ ਜਿਹੜੀ ਸਾਂਝੀ ਪਾਰਲੀਮੈਂਟ ਦੀ ਕਮੇਟੀ ਨੇ ਹੁਣ ਰਿਪੋਰਟ ਦਿੱਤੀ ਹੈ, ਜਿਹਦੇ ਵਿੱਚ ਤੇਈ ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਆ, ਹੋਰ ਵੀ ਗੱਲਾਂ ਹੈ, ਔਰ ਜਿਹੜੀਆਂ ਪ੍ਰਧਾਨ ਮੰਤਰੀ ਜੀ ਨੇ ਗੱਲਾਂ ਕਹੀਆਂ, ਜਿਹੜੀਆਂ ਲਿਖਤੀ ਚਿੱਠੀਆਂ ਆਈਆਂ, ਉਹ ਯਾਦ ਕਰਾਉਣਾ ਚਾਹੁੰਦੇ ਸੀਗੇ। ਔਰ ਇਹਦੋਂ ਗਾਹਾਂ ਪੰਜਾਬੀਓ, ਜੇ ਦਿੱਲੀ ਅੰਦੋਲਨ ਦੋ ਦੀਆਂ ਮੰਗਾਂ, ਜਿਹੜੀਆਂ ਬਾਰਾਂ ਮੰਗਾਂ ਵਾ ਆਪਣੀਆਂ, ਜਿਹ 'ਚ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ, ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ, ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ, ਦੋ ਸੌ ਦੇ ਨਰੇਗਾ, ਚੰਗੀ ਦਿਹਾੜੀ ਆਦਿ ਮੰਗਾਂ ਉਹਨਾਂ ਨੂੰ ਪੂਰਾ ਕਰਾਉਣਾ ਚਾਹੁੰਦੇ, ਜਿੱਤ ਜਿੱਤੀਏ ਮੋਰਚੇ ਨੂੰ, ਤਾਂ ਤੀਹ ਦਾ ਭਰਾਓ ਪੰਜਾਬ ਬੰਦ ਦਾ ਦੋਵਾਂ ਫੋਰਮਾਂ ਦਾ ਸੱਦਾ ਕਾਮਯਾਬ ਕਰਾਈਏ ਆਪਾਂ। ਇਹ ਘਰ ਘਰ ਆਵਾਜ਼ ਸਾਡੀ ਚੁੱਲ੍ਹੇ ਚੁੱਲ੍ਹੇ ਤੱਕ ਆਵਾਜ਼ ਜਾਵੇ। ਔਰ ਜਿਵੇਂ ਅਸੀਂ ਸੁਣ ਰਹੇ, ਜਿਵੇਂ ਸਾਡੇ ਸਾਥੀ ਦੱਸ ਰਹੇ ਆ ਵੀ khanauriborder ਦੀ ਚਾਰ ਚੁਫੇਰੇ ਫੋਰਸਾਂ ਵੱਧ ਰਹੀਆਂ ਨੇ, ਅਸੀਂ ਪੰਜਾਬ ਦੇ ਮੁੱਖ ਮੰਤਰੀ ਕੋਲ ਸਵਾਲ ਕਰਦੇ ਹਾਂ, ਸਪਸ਼ਟ ਕਰਨ ਵੀ ਉਹਨਾਂ ਦੀ ਮਨਸ਼ਾ ਕੀ, ਉਹ ਦਿੱਲੀ ਦੇ ਹੱਕ 'ਚ ਭੁਗਤਣਗੇ। ਇਹ ਸਪਸ਼ਟ ਉਹਨਾਂ ਨੂੰ ਕਰਨਾ ਚਾਹੀਦਾ ਜਾਂ ਪਰਲੇ ਪਾਸੋਂ ਅਟੈਕ ਆਊਗਾ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਲਾਸ਼ਾਂ ਤੋਂ ਲੰਘੇ ਤੋਂ ਬਗੈਰ ਤੁਸੀਂ ਡੱਲੇਵਾਲ ਸਾਹਿਬ ਜੀ ਦੇ ਨੇੜੇ ਨਹੀਂ ਜਾ ਸਕਦੇ। ਇਹਦੋਂ ਗਾਹਾਂ ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਕੱਲ ਚੰਡੀਗੜ੍ਹ ਵਿੱਚ ਆ ਕੇ ਆਪਣੇ ਅੰਦੋਲਨ ਦਾ ਸਮਰਥਨ ਕੀਤਾ, ਧੰਨਵਾਦ। ਤੇ ਉਨੱਤੀ ਨੂੰ ਉਹਨਾਂ ਨੇ ਵੱਡਾ ਪ੍ਰੋਗਰਾਮ ਕਰਨ ਦਾ ਹਰਿਆਣੇ 'ਚ ਫੈਸਲਾ ਕੀਤਾ। ਇਸ ਤਰੀਕੇ ਨਾਲ ਭਰਾਵੋ, ਪੰਜਾਬੀਓ, ਇਹ ਵੱਡਾ ਅੰਦੋਲਨ ਹੈ, ਇਹਨੂੰ ਆਪਾਂ ਜਿੱਤਣਾ ਹੈਗਾ ਵਾ ਔਰ ਜਿੱਤ ਤਾਂ ਸਕਦੇ ਜਿਵੇਂ ਤੁਸੀਂ ਹੁਣ ਮਨ ਬਣਾ ਲਿਆ ਵਾ। ਇਸ ਕਰਕੇ khanauriborder ਨੂੰ ਮਜ਼ਬੂਤ ਕਰੀਏ, ਬਾਕੀ ਬਾਰਡਰਾਂ ਤੇ ਜਿਵੇਂ ਸ਼ੰਭੂਆ ਪਹੁੰਚੀਏ, ਖਨੌਰੀ ਤੇ ਜ਼ਿਆਦਾ ਲੋੜ ਹੈਗੀ ਆ ਕਿਉਂਕਿ ਉੱਥੇ ਸਰਕਾਰ ਦੇ ਇਰਾਦੇ ਠੀਕ ਨਹੀਂ ਹੈਗੇ। ਸੋ ਇਹ ਮੋਰਚਾ ਅਸੀਂ ਜਿੱਤਾਂਗੇ, ਸਰਕਾਰ ਦੀਆਂ ਹਰ ਕਿਸਮ ਦੀਆਂ ਸਾਜ਼ਿਸ਼ਾਂ ਨਾਕਾਮਯਾਬ ਕਰਾਂਗੇ ਔਰ ਜਿਵੇਂ ਅੰਦੋਲਨ ਨੂੰ ਡੀਰੇਟ ਕਰਨ ਲਈ ਕੇਂਦਰ ਦਾ ਜ਼ੋਰ ਲੱਗਾ ਹੋਇਆ, ਉਹਦੇ 'ਚ ਵੀ ਉਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਧੰਨਵਾਦ।